ਕਹਿੰਦਾ yogi adityanath ਨੇ ਕਿਹਾ ਕਿ ਅਠਤਾਲੀ ਘੰਟੇ ਦੇ ਦਿਓ, ਅਸੀਂ ਇੱਥੋਂ ਗੈਂਗਸਟਰਵਾਦ, ਗੁੰਡਾਗਰਦੀ ਖਤਮ ਕਰ ਦੇਣੀ ਹੈ ਔਰ ਕਾਨੂੰਨ ਵਿਵਸਥਾ ਠੀਕ ਕਰ ਦਿਆਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਪੱਧਰ ਉੱਤੇ ਕਿਸਾਨਾਂ ਨੂੰ ਗਲ ਨਾਲ ਲਾਉਣ ਵਾਲੀਆਂ ਗੱਲਾਂ ਆਖੀਆਂ, ਹੋਰ ਬਹੁਤ ਕੁਝ ਕਿਹਾ। ਅਮਿਤ ਸ਼ਾਹ ਤਾਂ ਕੇਂਦਰੀ ਵਜ਼ੀਰ ਹੀ ਬਣਾ ਕੇ ਤੁਰ ਗਏ ਇੱਥੋਂ ਰਵਨੀਤ ਬਿੱਟੂ ਨੂੰ। ਇੱਥੋਂ ਇੱਥੋਂ ਜੇ ਅਸੀਂ ਸ਼ੁਰੂਆਤ ਕਰੀਏ ਤਾਂ ਕਿੰਨਿਆਂ ਕੁ ਉਹਨਾਂ ਦੀਆਂ ਗੱਲਾਂ 'ਚ ਦਮ ਲੱਗਦਾ?
ਦੇਖੋ, ਪੰਜਾਬ ਨੂੰ ਬੀਜੇਪੀ ਦੇ ਲੀਡਰ ਸਮਝ ਨਹੀਂ ਸਕਿਆ ਕਿ ਪੰਜਾਬ, ਉਹਨਾਂ ਨੂੰ ਲੱਗਦਾ ਕਿ ਇੱਥੇ ਵੀ ਅਸੀਂ ਸਮਾਜ ਨੂੰ ਵੰਡ ਕੇ, ਫਿਰਕਿਆਂ ਨੂੰ ਵੰਡ ਕੇ ਸੱਤਾ ਤੇ ਕਬਜ਼ਾ ਕਰ ਲਈਏ, ਜਿਵੇਂ ਉਹਨਾਂ ਨੇ ਹਰਿਆਣੇ 'ਚ ਕਰ ਦਿੰਦੇ ਨੇ, ਉਹਦੇ 'ਚ ਹਿਮਾਚਲ 'ਚ ਕਰ ਦਿੰਦੇ ਨੇ, ਰਾਜਸਥਾਨ ਦੇ ਵਿੱਚ ਕਰ ਦਿੰਦੇ ਨੇ, ਮੱਧ ਪ੍ਰਦੇਸ਼ ਦੇ ਵਿੱਚ ਕਰ ਦਿੰਦੇ ਨੇ, ਯੂਪੀ ਦੇ ਵਿੱਚ ਕਰ ਦਿੰਦੇ ਨੇ, ਮਹਾਰਾਸ਼ਟਰ ਵਿੱਚ ਕਰ ਦਿੰਦੇ ਨੇ, ਹਰ ਸਟੇਟ ਦੇ ਵਿੱਚ ਉਹ ਕਰ ਦਿੰਦੇ ਹੈਗੇ ਨੇ। ਪਰ ਜਿਹੜੇ ਯੂਪੀ ਦੇ ਮੁੱਖਿਆ ਮੁੱਖ ਮੰਤਰੀ yogi adityanath ਨੇ ਇੱਕ ਇੱਥੇ ਪੰਜਾਬ ਦੇ ਵਿੱਚ ਵੱਡੀ ਗੱਪ ਮਾਰੀ ਹੈ ਕਿ ਮੈਨੂੰ ਅੜਤਾਲੀ ਘੰਟੇ ਦੇ ਦਿਓ। ਅੜਤਾਲੀ ਘੰਟੇ ਤਾਂ ਤੁਹਾਡੇ ਕੋਲ ਮਨੀਪੁਰ ਵੀ ਹੈਗੇ ਨੇ, ਉੱਥੇ ਤੁਸੀਂ ਕਿੰਨਾ ਕੀ ਹੈ ਧੀਆਂ ਭੈਣਾਂ ਦੀਆਂ ਕਿਵੇਂ ਬਿਪਤਾ ਲੁੱਟੀਆਂ ਗਈਆਂ, ਉੱਥੇ ਤੇ ਪ੍ਰਾਈਮ ਮਿਨਿਸਟਰ ਨਹੀਂ ਬੋਲੇ, ਉੱਥੇ ਤੇ yogi adityanath ਨਹੀਂ ਬੋਲੇ। yogi adityanath ਨੇ ਯੂਪੀ ਦੇ ਵਿੱਚ ਕੀ ਕੀਤਾ? ਇੱਕ ਫਿਰਕੇ ਦੀ ਬਦਮਾਸ਼ੀ ਖਤਮ ਕਰਕੇ ਉੱਥੇ ਦੂਜਾ ਜਿਹੜਾ ਮੈਜੋਰਟੀ 'ਚ ਫਿਰਕਾ ਉਹਦੀ ਬਦਮਾਸ਼ੀ ਗੁੰਡਾਗਰਦੀ ਸ਼ੁਰੂ ਹੋ ਗਈ ਆ। ਉਹ ਉਹਦਾ ਕੋਈ ਕੌਣ ਜਵਾਬ ਦਊਗਾ? ਔਰ ਜਿਵੇਂ ਅੱਜ ਹੀ ਇੱਕ ਸਿੱਖ ਪਰਿਵਾਰ ਦੀ ਇੱਕ ਗ੍ਰੰਥੀ ਦੀ ਤੇਰਾਂ ਸਾਲ ਦੀ ਕੁੜੀ yogi adityanath ਦੀ ਸਰਕਾਰ ਦੇ ਵਿੱਚ ਕੁੜੀ ਨੂੰ ਅਗਵਾ ਕਰ ਲਿਆ ਗਿਆ, ਉਹਦੇ ਨਾਲ ਮਾੜੇ ਕੰਮ ਕੀਤੇ ਗਏ ਨੇ, ਉਹ ਤੇ ਤੇਰੇ ਕੋਲ ਫੜੇ ਨਹੀਂ ਗਏ ਹੈਗੇ। ਮਤਲਬ ਬੀਜੇਪੀ ਦੇ ਲੀਡਰ ਆ ਕੇ ਪੰਜਾਬ 'ਚ ਵੀ ਗੱਪਾਂ ਮਾਰਦੇ ਨੇ, ਕਿਉਂਕਿ ਅੱਜ ਕੱਲ੍ਹ ਗੱਪਾਂ ਦੀ ਸਿਆਸਤ ਚੱਲਦੀ ਹੈ। ਵੱਡੀ ਗੱਪ ਕੌਣ ਮਾਰਦਾ ਤੇ ਵੱਡੀ ਝੂਠ ਕੌਣ ਬੋਲਦਾ, ਦੇਸ਼ ਦੇ ਵਿੱਚ ਸਿਆਸਤ ਉਹ ਚੱਲਦੀ ਹੈਗੀ ਆ। ਯੂਪੀ ਦੇ ਵਿੱਚ ਗੁੰਡਾਗਰਦੀ ਉੱਦਾਂ ਹੀ ਆ, ਪਹਿਲਾਂ ਇੱਕ ਫਿਰਕੇ ਦੀ ਸੀ, ਹੁਣ ਦੂਜੇ ਫਿਰਕੇ ਦੀ ਆ। ਲਿਫਾਫੇ ਤੁਸੀਂ ਹੱਥ ਦੇ ਵਿੱਚ ਕਾਲਾ ਸੀ ਤੇ ਤੁਸੀਂ ਲੋਕਾਂ ਦੇ ਮਰਡਰ ਕਰਦੇ, ਉੱਥੇ ਮਰਡਰ ਹੋ ਜਾਂਦੇ ਸੀ ਕਿ ਸ਼ਾਇਦ ਇਹਦੇ 'ਚ ਗਾਂ ਦਾ ਮੀਟ ਆ। ਜੇ ਕੋਈ ਉੱਥੇ ਆਪਣੀ ਨਮਾਜ਼ ਕਰਦਾ ਸੀ ਉੱਥੇ ਕੁੱਟ ਪੈਂਦੀ ਹੈਗੀ ਆ ਵੀ ਰੋਡ ਤੇ, ਸੜਕਾਂ ਦੇ, ਰੇਲਵੇ ਸਟੇਸ਼ਨਾਂ ਦੇ ਸਾਈਡ ਤੇ, ਪਾਰਕਾਂ 'ਚ ਉੱਥੇ ਗੁੰਡਾਗਰਦੀ ਸ਼ੁਰੂ ਹੋਈ, ਨਵੇਂ ਤਰ੍ਹਾਂ ਦੀ ਗੁੰਡਾਗਰਦੀ ਸ਼ੁਰੂ ਹੋਈ ਆ। ਅੱਗੇ ਇਹ ਸੀ ਕਿ ਹਰ ਕੌਮ ਦੇ ਵਿੱਚ ਸਾਰੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਨੇ, ਪਰ ਜਿਵੇਂ ਤੁਸੀਂ ਕਹਿ ਰਹੇ ਕਿ ਅਸੀਂ ਉੱਥੇ ਇੱਕ ਫਿਰਕੇ ਨੂੰ ਡਰਾ ਕੇ, ਧਮਕਾ ਕੇ, ਬੁਲਡੋਜ਼ਰ ਚਲਾ ਕੇ, ਉਹਨੂੰ ਗੁੰਡਾਗਰਦੀ ਨਹੀਂ ਕਹਿੰਦੇ, ਉੱਥੇ ਸਰਕਾਰੀ ਬਦਮਾਸ਼ੀ ਕਹਿੰਦੇ ਹੈਗੇ ਨੇ। ਤੇ ਪੰਜਾਬ 'ਚ ਸਰਕਾਰੀ ਬਦਮਾਸ਼ੀ ਨਹੀਂ ਚੱਲਦੀ। ਪੰਜਾਬ ਨੇ ਨਾ ਅਬਦਾਲੀਆਂ ਦੀ, ਨਾ ਮੁਗਲਾਂ ਦੀ, ਨਾ ਅੰਗਰੇਜ਼ਾਂ ਦੀ, ਨਾ ਅਜੋਕੇ ਭਾਰਤ ਦੀਆਂ ਸਰਕਾਰਾਂ ਦੀ ਬਦਮਾਸ਼ੀ ਨਹੀਂ ਚੱਲੀ ਹੈਗੀ। ਇਸ ਕਰਕੇ ਇਹ ਗੱਲਾਂ ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਦੇ ਵਿੱਚ ਹੋ ਸਕਦੀਆਂ, ਪੰਜਾਬ ਦੇ ਹਾਂ ਕਾਨੂੰਨ ਵਿਵਸਥਾ ਹਰ ਸਟੇਟ ਦਾ ਇੱਕ ਆਪਣੀ ਪ੍ਰੋਬਲਮ ਆ। ਗੁਜਰਾਤ ਦੇ ਵਿੱਚ ਆਪਣੀ ਪ੍ਰੋਬਲਮ, ਜਿੰਨਾ ਨਸ਼ਾ ਉੱਥੇ ਬੰਦਰਗਾਹ ਤੇ ਆ ਰਿਹਾ ਉਹ ਉਸ ਬਾਰੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਚੁੱਪ ਨੇ, ਦੇਸ਼ ਦੇ ਗ੍ਰਹਿ ਮੰਤਰੀ ਵੀ ਚੁੱਪ ਨੇ। ਤੇ ਜੇ ਬਾਰਡਰ ਤੋਂ ਡਰੋਨ ਆਉਂਦੇ ਨੇ ਤੇ ਕਹਿੰਦੇ ਪੰਜਾਬ ਖਤਰੇ ਦੇ ਵਿੱਚ ਆ, ਤੁਹਾਡੀਆਂ ਕੁਰਸੀਆਂ ਖਤਰੇ ਦੇ ਵਿੱਚ ਆ। ਉੱਥੇ ਯੂਪੀ ਦੇ ਵਿੱਚ ਲਖੀਮਪੁਰੀ ਦੇ ਵਿੱਚ ਇੱਕ ਸੈਂਟਰ ਦੇ ਵਜ਼ੀਰ ਦਾ ਮੁੰਡਾ ਸ਼ਰੇਆਮ ਬਦਮਾਸ਼ੀ ਕਰਕੇ ਛੇ ਲੋਕਾਂ ਨੂੰ ਮਾਰ ਦਿੰਦਾ ਹੈਗਾ, ਉਹ ਗੁੰਡਾਗਰਦੀ ਉਸ ਤੇ yogi adityanath ਬੋਲੇ ਹੈਗੇ ਨੇ। ਪੰਜਾਬ ਦੇ ਵਿੱਚ ਆ ਕੇ ਸਿਰ ਤੇ ਤੁਸੀਂ ਕੇਸਰੀਆਂ ਪੱਗਾਂ ਬੰਨ੍ਹ ਕੇ ਸਿੱਖ ਨਹੀਂ ਬਣ ਜਾਓਗੇ। ਪੰਜਾਬੀਆਂ ਨੂੰ ਦਿਲ ਦੇ ਨਾਲ ਲਿਆ, ਤੁਹਾਨੂੰ ਦਿਲ ਵੱਡੇ ਕਰਨੇ ਪੈਣੇ, ਤੁਹਾਡੇ ਤੇ ਚਿੜੀ ਦੇ ਬੋਰਡ ਜਿੰਨੇ ਦਿਲ ਨੇ। ਤੁਸੀਂ ਸਿੱਖਾਂ ਨੂੰ ਹੋਰ ਐਂਗਲ ਦੇ ਨਾਲ ਦੇਖਣਾ ਚਾਹੁੰਦੇ ਹੋ, ਸਿੱਖਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ। ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਅੱਤਵਾਦੀ ਨਹੀਂ ਕਿਹਾ, ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਖਾਲਿਸਤਾਨੀ ਨਹੀਂ ਕਿਹਾ, ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਮਾਓਵਾਦੀ ਨਹੀਂ ਕਿਹਾ, ਤੁਸੀਂ ਕੀ ਕੀ ਕੁਝ ਨਹੀਂ ਕਿਹਾ ਹੈਗਾ। ਤੇ ਫਿਰ ਤੁਸੀਂ ਪੰਜਾਬ 'ਚ ਭਾਵੇਂ ਜਿੰਨੇ ਚਿਰ ਮਰਜ਼ੀ ਲੜਦੇ ਰਹੋ। ਠੀਕ ਹੈ, ਪੰਜਾਬ ਦੇ ਵਿੱਚ ਕੁਝ ਅਜਿਹੇ ਸਿਕਿਉਰਟੀਆਂ ਦੇ ਭੁੱਖੇ, ਸੱਤਾ ਦੇ ਭੁੱਖੇ ਜਿਹੜੇ ਲੋਕ ਨੇ, ਉਹ ਤੁਹਾਡੇ ਵਿੱਚ ਸ਼ਾਮਲ ਹੋ ਗਏ ਨੇ।
ਇਸ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰੀਏ, ਵਾਹਗਾ ਬਾਰਡਰ ਜਾਂ ਵਪਾਰ ਵਾਲੀ ਗੱਲ ਆ, ਉਸ ਦੇ ਉੱਤੇ ਕੋਈ ਬਹੁਤੀ ਗੱਲ ਨਹੀਂ ਹੋਈ, ਪਰ ਇੰਨਾ ਗੱਲ ਦਾ ਵਾਰ-ਵਾਰ ਕਹਿੰਦੇ ਰਹੇ, ਦੋ ਤਿੰਨ ਥਾਵਾਂ ਤੇ ਉਹਨਾਂ ਨੇ ਜਿਹੜੀਆਂ ਰੈਲੀਆਂ ਕੀਤੀਆਂ, ਕਹਿੰਦੇ ਮੇਰਾ ਤਾਂ ਪੰਜਾਬ ਨਾਲ ਖੂਨ ਦਾ ਰਿਸ਼ਤਾ ਹੈ। ਉਹ ਖੂਨ ਦੇ ਰਿਸ਼ਤੇ ਦੀ ਡੈਫੀਨੇਸ਼ਨ ਨਹੀਂ ਦੱਸੀ, ਪਰਿਭਾਸ਼ਾ ਨਹੀਂ ਦੱਸੀ ਕਿਵੇਂ ਹੈ।
ਇਹਨਾਂ ਦਾ ਪ੍ਰਾਈਮ ਮਿਨਿਸਟਰ ਦਾ ਇੱਕ ਤਕੀਆ ਕਲਾਮ ਬਣ ਗਿਆ। ਉਹ ਜਿਹੜੇ ਵੀ ਸਟੇਟ ਦੇ ਵਿੱਚ ਜਾਂਦੇ ਨੇ, ਮੇਰਾ ਖੂਨ ਦਾ ਰਿਸ਼ਤਾ ਹੈਗਾ, ਕਿਉਂਕਿ ਤੁਸੀਂ ਬੀਜੇਪੀ ਦੇ ਸੰਘ ਦੇ ਤੌਰ ਤੇ, ਪ੍ਰਚਾਰਕ ਦੇ ਤੌਰ ਤੇ ਕੰਮ ਕੀਤਾ, ਇੱਥੇ ਰਹੇ ਨੇ। ਜਦੋਂ ਉੱਨੀ ਸੌ ਪਝੱਤਰ 'ਚ ਐਮਰਜੈਂਸੀ ਲੱਗੀ ਰਹੀ ਹੈ, ਤੁਸੀਂ ਸਿੱਖ ਦਾ ਰੂਪ ਧਾਰ ਕੇ ਗੁਰਦੁਆਰਿਆਂ 'ਚ ਠਹਿਰਦੇ ਰਹੇ ਨੇ। ਉਹਨੂੰ ਖੂਨ ਦਾ ਰਿਸ਼ਤਾ ਨਹੀਂ ਕਹਿੰਦੇ। ਖੂਨ ਦਾ ਰਿਸ਼ਤਾ ਤੁਹਾਡੇ ਮਾਂ ਨਾਲ ਹੁੰਦਾ, ਤੁਹਾਡੇ ਪਿਓ ਨਾਲ ਹੁੰਦਾ, ਤੁਹਾਡੇ ਰਿਸ਼ਤੇਦਾਰਾਂ ਨਾਲ, ਤੁਹਾਡੀ ਮਿੱਟੀ ਦੇ ਨਾਲ ਹੁੰਦਾ। ਤੁਹਾਡਾ ਖੂਨ ਦਾ ਰਿਸ਼ਤਾ ਰਾਜਸਥਾਨ, ਉਹ ਗੁਜਰਾਤ ਦੇ ਨਾਲ ਹੋ ਸਕਦਾ ਨਾ। ਹੁਣ ਪੰਜਾਬ ਦੇ ਵਿੱਚ ਜੇ ਕੋਈ ਪੰਜਾਬੀ ਕਹਦੇ ਕਿ ਮੇਰਾ ਗੁਜਰਾਤ ਦੇ ਨਾਲ ਖੂਨ ਦਾ ਰਿਸ਼ਤਾ ਕਿਵੇਂ, ਨਾ ਨਾਨਕੇ, ਨਾ ਦਾਦਕੇ, ਨਾ ਭੂਆ, ਨਾ ਫੁੱਫੜ, ਨਾ ਮਾਸੀ, ਨਾ ਮਾਸੜ ਨਾ, ਇਹ ਕਿਵੇਂ ਟੈਂਪਰੇਰੀ ਜਿਹੀਆਂ ਗੱਲਾਂ ਹੁੰਦੀਆਂ ਕਿ ਇਦਾਂ ਦੇ ਉਹਨਾਂ ਦਾ ਤਕੀਆ ਕਲਾਮ ਬਣ ਗਿਆ ਹੈਗਾ। ਮੇਰਾ ਰੇਲਵੇ ਸਟੇਸ਼ਨ ਹੈ, ਮੇਰਾ ਖੂਨ ਦਾ ਰਿਸ਼ਤਾ ਹੈਗਾ ਜੀ, ਮੇਰਾ ਕੋਈ ਉੱਥੇ ਚਾਹ ਵਾਲਾ ਵਾ ਤੇ ਮੇਰਾ ਖੂਨ ਦਾ ਰਿਸ਼ਤਾ। ਇਹ ਲੋਕਾਂ ਨੂੰ ਇੱਕ ਭਰਮਾਉਣ ਦੀਆਂ ਗੱਲਾਂ ਹੁੰਦੀਆਂ ਨੇ। ਸਭ ਤੋਂ ਵੱਡੀ ਗੱਲ ਕਿ ਜਿਹੜੇ ਅੰਮ੍ਰਿਤਸਰ ਤੋਂ ਕੈਂਡੀਡੇਟ ਤਰਨਜੀਤ ਸਿੰਘ ਸੰਧੂ ਸਾਹਿਬ, ਜਿਹੜੇ ਅੱਜ ਕੱਲ੍ਹ ਹੁਣ ਸਮੁੰਦਰੀ ਵੀ ਲਿਖਣਾ ਸ਼ੁਰੂ ਕਰ ਗਏ ਨੇ, ਉਹ ਕਹਿੰਦੇ ਕਿ ਬਾਰਡਰ ਖੁੱਲ੍ਹਣਾ ਚਾਹੀਦਾ। ਤਰਨਜੀਤ ਸਿੰਘ ਸੰਧੂ ਸਾਹਿਬ ਦੱਸਣ ਵੀ ਤੇਰੇ ਪ੍ਰਾਈਮ ਮਿਨਿਸਟਰ ਨੇ, ਤੇਰੇ ਹੋਮ ਮਿਨਿਸਟਰ ਨੇ, ਤੇਰੇ ਡਿਫੈਂਸ ਮਿਨਿਸਟਰ ਨੇ, ਤੇਰੇ ਨਿਤਿਨ ਗਡਕਰੀ ਨੇ, ਤੇਰੇ ਪਿਊਸ਼ ਗੋਇਲ ਨੇ, ਤੇਰੀ ਸਮ੍ਰਿਤੀ ਇਰਾਨੀ ਨੇ, ਜਿੰਨੇ ਵੀ ਸੈਂਟਰ ਦੇ ਵਜ਼ੀਰ ਪੰਜਾਬ ਚ ਆਏ ਕਦੀ ਉਹਨਾਂ ਨੇ ਕਿਹਾ ਕਿ ਅਸੀਂ ਬਾਰਡਰ ਖੋਲਾਂਗੇ? ਨਹੀਂ, ਬਾਰਡਰ ਉਹਨਾਂ ਨੇ ਖੋਲ੍ਹਣੇ ਵਪਾਰੀਆਂ ਕਰਕੇ। ਜਦੋਂ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਚੁੱਪ ਚਪੀਤੇ ਨਵਾਜ਼ ਸ਼ਰੀਫ ਦੇ ਪੋਤੀ ਦੇ ਵਿਆਹ ਤੇ ਚਲੇ ਜਾਂਦੇ, ਕਿਉਂਕਿ ਉਦੋਂ ਨਾਲ ਇੱਕ ਹਿੰਦੁਸਤਾਨ ਦੇ ਇੱਕ ਵੱਡਾ ਬਿਜ਼ਨਸਮੈਨ ਸੀ ਜਿਹਦੀ ਗੈਸ ਪਾਈਪ ਪਾਉਣੀ ਸੀ ਵਾਇਆ ਈਰਾਨ ਤੋਂ ਵਾਇਆ ਪਾਕਿਸਤਾਨ ਫਿਰ ਭਾਰਤ ਦੇ ਵਿੱਚ, ਉਹ ਚੁੱਪ ਚਪੀਤੇ ਚਲੇ। ਤੇ ਗੁਜਰਾਤ ਦਾ ਕਾਰੋਬਾਰ ਕਿਉਂ ਨਹੀਂ ਪਾਕਿਸਤਾਨ ਦੇ ਨਾਲ ਹੋ ਰਿਹਾ? ਕਰਾਚੀ ਦਾ ਵਪਾਰ ਬੰਬੇ ਨਾਲ ਹੋ ਰਿਹਾ। ਪੰਜਾਬ ਦਾ ਜੇ ਵਾਹਗਾ ਬਾਰਡਰ ਖੁੱਲ੍ਹ ਜੇ ਤੇ ਬੀਜੇਪੀ ਜਾਂ ਜਿਹੜਾ ਉੱਥੇ ਸੈਂਟਰ ਦੇ ਵਿੱਚ ਐਂਟੀ ਪੰਜਾਬ ਸੋਚ ਬੈਠੀ ਹੈਗੀ, ਉਹ ਨਹੀਂ ਚਾਹੁੰਦੀ ਕਿ ਪੰਜਾਬ ਤਰੱਕੀ ਕਰੇ ਨਾ। ਤੇ ਇਸ ਕਰਕੇ ਗੱਲਾਂ ਇਹਨਾਂ ਦੀਆਂ ਨਾ ਬਿਲਕੁਲ ਫੋਕੀਆਂ ਗੱਲਾਂ ਨੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਜਾਪਦੀ।